ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਅਸੀਂ ਪਹਿਲਾਂ ਪਾਈ ਸੀ ਵੀਡੀਓ ਵੀ ਭਾਈ ਮੰਝ ਜੀਆਂ ਦਾ ਗੁਰਦੁਆਰਾ ਕੰਗਾ ਕੰਗ ਮਾਈ ਪਿੰਡ ਦੇ ਵਿੱਚ ਆਪਾਂ ਦਿਖਾ ਲਿਆ ਸੀ। ਅਸਲ ਵਿੱਚ ਉਹ ਗੁਰਦੁਆਰਾ ਜਿਹੜਾ ਉਹ ਇੱਕ ਮਾਤਾ ਗਣੇਸ਼ੋ ਜੀ ਸੀਗੇ ਭਾਈ ਮੰਝ ਜੀਆਂ ਦੇ ਸੰਗੀ। ਇਹ ਉਹਨਾਂ ਨੇ ਫਿਰ ਉੱਥੇ ਜਾ ਕੇ ਭਾਈ ਮੰਝ ਜੀਆਂ ਤੋਂ ਬਾਅਦ ਉਹਨਾਂ ਨੇ ਉੱਥੇ ਉਹ ਪਿੰਡ ਵਸਾਇਆ ਸੀ ਕੰਗਾ। ਅਤੇ ਉਹ ਤਦੇ ਫਿਰ ਕੰਗਾਂ ਨੂੰ ਉਹ ਮਾਈ ਗਣੇਸ਼ੋ ਜੀਆਂ ਦੇ ਨਾਂ 'ਤੇ ਅੱਲ ਪੈ ਗਈ ਕੰਗਾ ਮਾਈ ਦੀਆਂ ਕੰਗਾਂ। ਅਤੇ ਉਹ ਫਿਰ ਜਿਹੜੀ ਲੋਹ ਸੀਗੀ ਜਿਹੜੀ ਆਪਾਂ ਦਰਸ਼ਨ ਕੀਤੇ ਸੀ, ਉਹ ਲੋਹ ਉਹਨਾਂ ਨੇ ਉੱਥੇ ਲੈ ਗਏ ਸੀ। ਤਾਂ ਉਹਨਾਂ ਨੇ ਉੱਥੇ ਜਾ ਕੇ ਸਥਾਪਿਤ ਕਰ ਦਿੱਤੀ ਸੀ ਜਿੱਥੇ ਉਹ ਮਾਈ ਜੀ ਮਾਈਆਂ ਦੇ। ਫਿਰ ਉਹ ਤੋਂ ਬਾਅਦ ਮਾਈ ਬਸੰਤ ਕੌਰ ਜੀ ਹੋਏ ਆ, ਉਹ ਤੋਂ ਬਾਅਦ ਬੀਬੀ ਭਾਨ ਕੌਰ ਜੀ ਹੋਏ। ਆਹ ਜਿਹੜਾ ਖੂਹ ਆ ਇਹੋ ਭਾਈ ਮੰਝ ਜੀਆਂ ਦੇ ਟਾਈਮ ਤੋਂ ਹੀ ਆ। ਆਹ ਖੂਹ ਆ ਜਿਹੜਾ ਕਵਰ ਕਰ ਦਿੱਤਾ, ਹੁਣ ਨਲਕਾ ਲੱਗਾ ਇਹਦੇ ਵਿੱਚ। ਇਹੋ ਪੁਰਾਤਨ ਸਮੇਂ ਤੋਂ ਹੀ ਆ, ਇਹ ਉਹਨਾਂ ਦੇ ਟਾਈਮ ਦਾ ਹੀ ਬਣਿਆ ਹੋਇਆ ਲਿਖਿਆ ਹੋਇਆ। ਇਹ ਖੂਹ ਆ ਜਿਹੜਾ ਇਹੋ ਇਤਿਹਾਸਕ ਖੂਹ ਆ। ਇਹ ਜਿਹੜਾ ਇਲਾਕਾ ਆ, ਆਹ ਜਿਹੜੀ ਜਗ੍ਹਾ ਹੈ ਨਾ, ਅਸਲ 'ਚ ਇਹ ਭਾਈ ਮੰਝ ਜੀਆਂ ਦਾ ਘਰ ਸੀਗਾ, ਕਿਉਂਕਿ ਪਿੰਡ ਦੇ ਚੌਧਰੀ ਸੀਗੇ ਅਤੇ ਚੰਗੇ ਧਨਾਢ ਸੀਗੇ। ਅਤੇ ਉਹਨਾਂ ਨੇ ਫਿਰ ਇੱਥੇ ਆਪਣਾ ਜਿਹੜਾ ਜੀਵਨ ਸੀਗਾ ਬਤੀਤ ਕੀਤਾ ਉੱਥੋਂ ਆ ਕੇ, ਅਤੇ ਇੱਥੇ ਹੀ ਫਿਰ ਉਹਨਾਂ ਦਾ ਲਾਸਟ ਵੇਲੇ ਸੰਸਕਾਰ ਕੀਤਾ ਗਿਆ। ਅਤੇ ਇੱਥੇ ਕਾ ਕਾਫੀ ਆ ਚਤੌੜ ਕੀਤੀ ਹੋਈ ਆ ਉੱਧਰਲੇ ਪਾਸੇ ਖੂਹ ਦੇ ਨਾਲ ਆ, ਇੱਧਰਲੇ ਪਾਸੇ ਨੂੰ ਲੰਗਰ ਹਾਲ ਵੀ ਬਣਾਇਆ ਹੋਇਆ। ਇੱਧਰ ਨਾਲ ਲੰਗਰ ਹਾਲ ਬਣਿਆ ਹੋਇਆ, ਕਾਫੀ ਗੁਜ਼ਾਰੇ ਜੋਗਾ ਹੈਗਾ। ਲਿਖਿਆ ਹੋਇਆ ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਗੜਹਾਰਾ। ਸੋ ਇਹ ਕਾਫੀ ਖੁੱਲ੍ਹੀ ਜਗ੍ਹਾ। ਇਹ ਭਾਈ ਮੰਝ ਜੀਆਂ ਦਾ, ਅਸਲ ਦੇ ਵਿੱਚ ਭਾਈ ਮੰਝ ਜੀਆਂ ਦਾ ਘਰ ਉਦੋਂ ਇਹੋ ਹੀ ਸੀਗਾ। ਇਸ ਘਰ ਦੇ ਵਿੱਚ ਹੀ ਭਾਈ ਮੰਝ ਜੀ ਰਹਿੰਦੇ ਸਨ। ਬਹੁਤ ਸੋਹਣੀ ਬੜ ਦਾ ਦਰਖਤ ਹੈ, ਖੁੱਲ੍ਹੀ ਠੰਡੀ ਛਾਂ ਆ ਅਤੇ ਆਉਗਾਛ ਘੱਟ ਹੈ। ਸੰਗਤ ਜਦੋਂ ਕਦੇ ਸਮਾਗਮ ਹੁੰਦਾ ਆ ਉਦੋਂ ਹੀ ਸੰਗਤਾਂ ਜੁੜਦੀਆਂ ਜ਼ਿਆਦਾ। ਅਤੇ ਕਾਫੀ ਜਗ੍ਹਾ ਹੈ ਵੈਸੇ, ਬਹੁਤ ਸੋਹਣੀ ਰਮਣੀਕ ਜਗ੍ਹਾ ਆ। ਆਲੇ ਦੁਆਲੇ ਪਿੱਛੇ ਅੱਗੇ ਪਿੱਛੇ ਬਹੁਤ ਦਰਖਤ ਹੀ ਦਰਖਤ ਆ, ਝਿੜੀਆਂ ਬਣੀਆਂ ਹੋਈਆਂ। ਅਤੇ ਆਹ ਜਿਹੜਾ ਹੈਗਾ ਗੁਰਦੁਆਰੇ ਦੀ ਬਿਲਡਿੰਗ ਆ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ ਇੱਥੇ ਅੰਦਰ।
ਆਹ ਮਗਰਲਾ ਪਾਸਾ ਆ, ਦਰਖਤ ਬਹੁਤ ਵਾਹਵਾ ਚੰਗੇ ਸਾਰੇ ਦਰਖਤ ਲਾਏ ਹੋਏ ਆ, ਵਿੱਚ ਕਈ ਭਾਂਤ ਭਾਂਤ ਦੇ ਫਲਾਂ ਦੇ ਬੂਟੇ ਲਾਏ ਹੋਏ ਆ। ਇੱਥੇ ਨਿਹੰਗ ਸਿੰਘਾਂ ਦਾ ਪ੍ਰਬੰਧ ਆ, ਸੇਵਾ ਸੰਭਾਲ ਜਿਹੜੀ ਆ ਉਹ ਨਿਹੰਗ ਸਿੰਘਾਂ ਦੇ ਕੋਲ ਆ। ਉਹ ਮਗਰਲੇ ਪਾਸੇ ਸਾਰਾ ਇੱਕ ਨਹਿ ਖੱਡ ਜਿਹੀ ਵਗਦੀ ਆ ਜਿੱਦਾਂ ਪਾਣੀ ਵਾਲੀ। ਆਹ ਦੇਖੋ ਅੰਬਾਂ ਦੇ ਬੂਟੇ ਭਰੇ ਪਏ ਆ। ਆਹ ਨਾਲ ਸੁਹੰਜਣੇ ਦਾ ਬੂਟਾ ਲੱਗਾ ਹੋਇਆ। ਆ ਬੈਕ ਸਾਈਡ ਆ ਸਾਰੀ। ਬਹੁਤ ਸੋਹਣਾ ਰਮਣੀਕ ਜਗ੍ਹਾ ਹੈ, ਸ਼ਾਂਤ ਆ, ਬਿਲਕੁਲ ਸ਼ਾਂਤ। ਅੰਬਾਂ ਦੇ ਬੂਟੇ ਲੱਗੇ ਹੋਏ ਵਧੀਆ। ਆਹ ਸਾਰਾ ਇੱਧਰਲੇ ਪਾਸੇ ਆ, ਨਾਲ ਨਾਲ ਚਾਰ ਚੁਫੇਰੇ ਘੁੰਮ ਕੇ ਆਪਾਂ ਤੁਹਾਨੂੰ ਦਿਖਾਇਆ। ਇਹ ਸਾਰਾ ਗੁਰੂ ਘਰ ਦਾ ਹਾਲ ਵਾ। ਆਹ ਸਾਰੇ ਅੰਬਾਂ ਦੇ ਬੂਟੇ ਆ, ਬਹੁਤ ਹੀ ਵਧੀਆ ਅੰਬ ਲੱਗੇ ਹੋਏ। ਵੈਸੇ ਵੀ ਸਾਡਾ ਹੁਸ਼ਿਆਰਪੁਰ ਇਲਾਕਾ ਜਿਹੜਾ ਉਹ ਸ਼ੁਰੂ ਤੋਂ ਹੀ ਅੰਬਾਂ ਤੇ ਜਾਮਣਾਂ ਵਾਸਤੇ ਮਸ਼ਹੂਰ ਆ। ਉਹ ਬਾਹਰ ਵੀ ਸਾਰੇ ਬੂਟੇ ਅੰਬਾਂ ਜਾਮਣਾਂ ਦੇ ਹੀ ਆ। ਆਹ ਸਾਰੇ ਇੱਥੇ ਆ ਗੁਰੂ ਘਰ ਦਾ ਹਾਲ ਵਾ। ਝੰਡੇ ਬੁੰਗੇ ਜੁਗ ਜੁਗ ਅਟਲ।